ਅੱਜ ਦਾ ਸਭ ਤੋਂ ਵੱਡਾ ਮੁੱਦਾ ਚੱਲਦਾ ਪਿਆ ਹੈ ਮੂਨਕ ਸ਼ਹਿਰ ਵਿੱਚ, ਜਿਹੜਾ ਛੱਪੜ ਹੈ, ਜਿਹਨੂੰ ਆਪਾਂ ਬੀਬੜੀਆਂ ਵਾਲਾ ਛੱਪੜ ਕਹਿ ਸਕਦੇ ਹਾਂ, ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਸਾਹਮਣੇ ਹੈ ਤੇ ਵਾਟਰ ਟਰੀਟਮੈਂਟ ਪਲਾਂਟ ਦੇ ਬਿਲਕੁਲ ਨਾਲ ਛੱਪੜ ਹੈ। ਉਸ ਵਿੱਚ ਬਹੁਤ ਜ਼ਿਆਦਾ ਪਾਣੀ ਹੋਣ ਦੇ ਕਾਰਨ ਪਾਣੀ ਸੜਕ ਤੇ ਆ ਗਿਆ। ਮੈਂ ਪ੍ਰਧਾਨ ਸਾਹਿਬ, ਇੱਥੋਂ ਦੇ ਐਮਸੀ ਸਾਹਿਬ, ਇੱਥੋਂ ਦੇ ਜਿਹੜੇ ਮੇਨ ਆਗੂ ਬੰਦੇ ਨੇ, ਸੋ ਤੁਸੀਂ ਵੇਖ ਸਕਦੇ ਹੋ ਪਲਾਂਟ ਵਿੱਚ ਪਹੁੰਚੇ ਹਨ ਤੇ ਹੁਣ ਚਲਾਨ ਬਾਰੇ ਕਹਿ ਰਹੇ ਨੇ ਵੀ ਉਹ ਪਾਣੀ ਚੱਲੇ, ਕਿਸੇ ਤਰ੍ਹਾਂ ਘੱਗਰ 'ਚ ਪਏ। ਸੋ ਆਜੋ ਜੀ, ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਕੀ ਹੈ ਪੂਰਾ ਮੁੱਦਾ?
ਦਿਨਾਂ ਤੋਂ, ਪਿਛਲੇ 3 ਦਿਨਾਂ ਤੋਂ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ, ਸਭ ਨੂੰ ਪਤਾ ਹੈ, ਸਾਰੇ ਪੰਜਾਬ ਹਰਿਆਣੇ 'ਚ ਹੋ ਰਹੀ ਹੈ ਜੀ।
ਜੀ ਜੀ।
ਇਸ ਕਰਕੇ ਜੋ ਪਾਣੀ ਹੈ ਸ਼ਹਿਰ ਦੇ ਵਿੱਚ, ਚਾਰ ਵਾਰਡ ਉਰੇ ਲੱਗਦੇ ਨੇ ਛੱਪੜ ਦੇ ਨਾਲ, ਛੱਪੜ ਦਾ ਜਿਹੜਾ ਓਵਰਫਲੋ ਹੈ, ਉਸ ਕਰਕੇ ਪਾਣੀ ਵਾਪਸ ਚਲਿਆ ਜਾਂਦਾ ਹੈ।
ਜੀ ਜੀ ਜੀ।
ਇੱਕ ਇੱਥੇ ਬਾਲ ਲੱਗਿਆ ਹੋਇਆ ਜੀ ਛੱਪੜ ਦੇ ਵਿੱਚ, ਉਹ ਪਾਣੀ ਘੱਗਰ ਦੇ ਵਿੱਚ ਡਿੱਗਦਾ, ਪਰ ਉਹ ਥੋੜੀ ਮਾਤਰਾ 'ਚ ਗਿਰਦਾ, ਉਸ ਕਰਕੇ ਪਾਣੀ ਜ਼ਿਆਦਾ ਖੜ ਗਿਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਜੀ।
ਪਰ ਉਸ ਦੇ ਮੱਦੇਨਜ਼ਰ ਸਾਡੇ ਨਾਲ ਮੋਹਤਬਰ ਬੰਦੇ ਵੀ ਖੜੇ ਆ, ਪ੍ਰਧਾਨ ਜੀ ਖੜੇ ਆ।
ਜੀ ਜੀ।
ਅਸੀਂ ਹੁਣ ਇੱਥੇ ਮੋਟਰ ਲੱਗੀ ਹੋਈ ਹੈ ਜੀ, ਮੋਟਰ ਜ਼ਿਆਦਾ ਪਾਣੀ ਗੇਰਦੀ ਹੈ ਉੱਥੇ। ਹਾਂਜੀ, ਉਹ ਫਿਰ ਇਸ ਕਰਕੇ ਅਸਮਾਨੀ ਬਿਜਲੀ ਅੱਜ ਹੋਈ ਸੀ ਥੋੜਾ ਜਿਹਾ, ਉਹਦੇ ਖਤਰੇ ਕਰਕੇ ਬਿਜਲੀ ਵੀ ਕੱਟੀ ਹੋਈ ਹੈ ਸ਼ਹਿਰ ਦੀ।
ਜੀ ਜੀ।
ਇਸ ਕਰਕੇ ਅਸੀਂ ਜਨਰੇਟਰ ਚਲਾ ਰਹੇ ਹਾਂ ਜੀ, ਜਨਰੇਟਰ ਨਾਲ ਮੋਟਰ ਚੱਲੂਗੀ ਤੇ ਪਾਣੀ ਜ਼ਿਆਦਾ ਜਾਊਗਾ। ਤੇ ਇੱਕ ਮੁੱਦਾ ਹੋਰ ਹੈ ਜੀ, ਜਿਹੜੀ ਇੱਕ ਨਹਿਰ ਲੱਗਦੀ ਹੈ ਜੀ ਨਾਲ ਹੀ ਇਹਦੇ ਛੱਪੜ ਦੇ ਨਾਲ, ਇਹ ਨਹਿਰ ਕੱਲ ਬੰਦ ਕਰਾਤੀ ਸੀ 9 ਵਜੇ।
ਜੀ ਜੀ।
ਅਸੀਂ 9 ਵਜੇ ਬੰਦ ਕਰਾਈ ਤਾਂ ਉਹ ਸਮਾਂ ਲੱਗਦਾ ਜੀ, 10-15 ਘੰਟੇ ਲੱਗ ਜਾਂਦੇ ਆ ਨਹਿਰ ਨੂੰ। ਉਹ ਪਹਿਲਾਂ ਜਿਹੜਾ ਪਾਣੀ ਸੀ, ਨਹਿਰ ਖਾਲੀ ਹੁੰਦੀ ਸੀ, ਉਹਦੇ 'ਚ ਚਲਿਆ ਜਾਂਦਾ ਸੀਗਾ, ਸਮੱਸਿਆ ਘੱਟ ਆਉਂਦੀ ਸੀ। ਹੁਣ ਬਰਸਾਤ ਵੀ ਬਹੁਤ ਜ਼ਿਆਦਾ ਹੋ ਗਈ ਤੇ ਨਹਿਰ 'ਚ ਵੀ ਪਾਣੀ ਹੈ, ਇਸ ਕਰਕੇ ਹੁਣ ਅਸੀਂ ਇਹ ਪਾਣੀ ਦਾ ਜਿਹੜਾ ਜਨਰੇਟਰ ਚਲਾਉਣ ਲੱਗੇ ਆ ਤੇ ਮੋਟਰ ਰਾਹੀਂ ਉੱਥੇ ਪਾਣੀ ਜਲਦੀ ਨਿਕਲ ਜੂਗਾ ਤੇ ਸਮੱਸਿਆ ਦਾ ਹੱਲ ਹੋ ਜੂਗਾ।
ਬਿਲਕੁਲ ਜੀ, ਸੜਕ ਤੇ ਦੱਸੋ ਜਰੂਰ ਜੀ, ਕਿੰਨਾ ਕੁ ਪਾਣੀ ਹੈ ਇਸ ਸਮੇਂ?
ਬਹੁਤ ਜ਼ਿਆਦਾ ਪਾਣੀ ਹੈ ਜੀ ਸੜਕ ਤੇ, ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਕਈ ਗੱਡੀਆਂ ਵੀ ਉੱਥੇ ਬੰਦ ਹੋਈਆਂ ਨੇ ਜੀ, ਬਹੁਤ ਨੁਕਸਾਨ ਵੀ ਹੋ ਰਿਹਾ ਲੋਕਾਂ ਦਾ।
ਬਿਲਕੁਲ, ਜਿਹੜੇ ਨੇੜੇ ਤੇੜੇ ਦੇ ਘਰ ਨੇ ਉਹ ਸਾਰੇ ਡੁੱਬੇ ਪਏ ਨੇ ਟੋਟਲ ਉਹਨਾਂ ਦਾ।
ਹਾਂਜੀ, ਸਭ ਦੇ ਬਾਹਰ ਅੱਗੇ ਬਹੁਤ ਜ਼ਿਆਦਾ ਪਾਣੀ ਹੈ ਜੀ।
ਬਿਲਕੁਲ ਜੀ ਬਿਲਕੁਲ। ਤੁਸੀਂ ਵੇਖ ਸਕਦੇ ਹੋ ਸ਼ਹਿਰ ਦੇ ਵਿੱਚ ਵੱਡੇ ਰੋਡ ਦੇ ਉੱਤੇ ਪਾਣੀ ਦਾ ਬਹੁਤ ਬੁਰਾ ਹਾਲ ਹੈ, ਤਕਰੀਬਨ 2.5 ਫੁੱਟ ਤੇ 3 ਫੁੱਟ ਦੇ ਕਰੀਬ ਪਾਣੀ ਹੈ। ਸੋ ਇਹ ਮਸਲਾ ਕਦੋਂ ਕੋ ਹੱਲ ਹੋਏਗਾ, ਹੁਣ ਕਿੰਨੇ ਟਾਈਮ ਤੱਕ ਆਪਾਂ?
ਇਹ ਮਸਲੇ ਦੀ ਗੱਲ ਜਿਵੇਂ ਹੈ ਜੀ, ਦੇਖੋ ਗੱਲ ਸੁਣੋ, ਸਾਡਾ ਜਿਹੜੇ ਕਮੇਟੀ ਬਣੀ ਨੂੰ ਇੱਕ ਮਹੀਨਾ ਹੋਇਆ ਜੀ, ਪ੍ਰਧਾਨ ਦੀ ਚੋਣ ਹੋਈ ਨੂੰ।
ਜੀ ਜੀ।
ਉਸ ਤੋਂ ਬਾਅਦ ਅਸੀਂ ਪਹਿਲਾ ਮੁੱਦਾ ਸਾਰਿਆਂ ਦੇ ਦਿਮਾਗ 'ਚ ਇਹੀ ਸੀਗਾ ਕਿ ਛੱਪੜ ਦਾ ਮੁੱਦਾ ਹੀ ਆਪਾਂ ਪਹਿਲਾਂ ਹੱਲ ਕਰਨਾ ਹੈ। ਉਸ ਦੇ ਅਸੀਂ ਜਦੋਂ ਇਹਦੀ ਜਾਣਕਾਰੀ ਲਈ ਹੈ ਵੀ ਕੀ ਸੀਗਾ, ਕਿਉਂਕਿ ਉਹ ਟੈਂਡਰ ਸੀਗਾ ਪਿਛਲੀ ਕਮੇਟੀ ਦੇ ਦੌਰਾਨ ਪਿਆ ਹੋਇਆ ਸੀਗਾ, ਠੇਕੇਦਾਰ ਨੇ ਕੰਮ ਚਲਾਤਾ ਸੀ ਜੀ, 4-5 ਮਹੀਨੇ ਕੰਮ ਵੀ ਚੱਲਿਆ, ਇਹ ਮਤਲਬ ਵਧੀਆ ਕੰਮ ਕਰ ਰਹੇ ਸੀ। ਕੁਝ ਸ਼ਹਿਰ ਦੇ, ਸਾਡੇ ਮੂਨਕ ਸ਼ਹਿਰ ਦੇ ਲੋਕਾਂ ਨੇ, ਇਹ ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਕੁਝ ਸਾਨੂੰ ਜਾਣਕਾਰੀ ਮਿਲੀ ਹੈ ਵੀ ਕਿਸੇ ਬੰਦੇ ਨੇ ਉਹਨਾਂ ਤੇ ਇੱਕ ਕੇਸ ਪਾਤਾ ਵੀ ਇਹ ਮਾਈਨਿੰਗ ਕਰ ਰਿਹਾ, ਉਸ ਕਰਕੇ ਉਹ ਐਲੀਗੇਸ਼ਨ ਕਰਕੇ ਉਹਨਾਂ ਦਾ ਕੰਮ ਰੁਕ ਗਿਆ ਜੀ।
ਜੀ ਜੀ।
ਜੁਰਮਾਨਾ ਪਾਤਾ 2 ਲੱਖ।
ਜੀ ਜੀ।
ਚਲੋ ਕੰਮ ਰੁਕਣ ਕਰਕੇ ਜੀ ਹੁਣ ਅਸੀਂ ਜਦੋਂ ਕਮੇਟੀ ਬਣਨ ਤੋਂ ਬਾਅਦ ਪਹਿਲਾਂ ਹੀ ਇਸ ਮੁੱਦੇ ਤੇ ਅਸੀਂ ਚਰਚਾ ਕਰੀ ਤੇ ਠੇਕੇਦਾਰ ਨਾਲ ਗੱਲ ਕਰੀ, ਠੇਕੇਦਾਰ ਨੂੰ ਬੁਲਾਇਆ, ਉਹਨੂੰ ਸਟ੍ਰਿਕਟਲੀ ਕਹਿਤਾ ਜੀ ਵੀ ਇਹਦਾ ਕੰਮ ਸ਼ੁਰੂ ਕਰੋ।
ਜੀ ਜੀ।
ਉਹ ਕਹਿੰਦਾ ਜੀ ਮੈਨੂੰ ਜੁਰਮਾਨਾ ਪਿਆ। ਅਸੀਂ ਕਿਹਾ ਉਹ ਤੇਰਾ ਮੁੱਦਾ, ਸਾਡਾ ਮੁੱਦਾ ਨਹੀਂ ਹੈ।
ਜੀ
ਸਾਡਾ ਮੁੱਦਾ ਹੈ ਕਿ ਸਾਡਾ ਕੰਮ ਚਲਾਓ, ਜਦੋਂ ਤੁਸੀਂ ਠੇਕਾ ਲਿਆ ਤਾਂ ਕੰਮ ਚਲਾਉਣਾ ਤੁਹਾਡਾ ਫਰਜ਼ ਹੈ।
ਜੀ ਜੀ ਜੀ।
ਉਸ ਕਰਕੇ ਹੁਣ ਉਹ ਕਹਿੰਦਾ ਜੀ ਮੈਂ ਬਰਸਾਤਾਂ ਥੋੜੀਆਂ ਲੰਘ ਲੈਣ ਦੋ, ਮੈਂ ਕੰਮ ਸ਼ੁਰੂ ਕਰਾ ਦਾਂਗਾ ਤੇ ਕੰਮ ਜਲਦੀ ਚਲਾਵਾਂਗੇ ਜੀ।
ਜੀ। ਬਿਲਕੁਲ ਜੀ ਬਿਲਕੁਲ। ਜਿਵੇਂ ਤੁਹਾਡੇ ਨਾਲ ਜੀ ਸ਼੍ਰੀ ਗੋਪਾਲਾ ਜੀ ਨੇ ਆਪਣੇ, ਅਸੀਂ ਇਹਨਾਂ ਤੋਂ ਪੁੱਛਣਾ ਚਾਹਾਂਗੇ ਕਿਉਂਕਿ ਇਹਨਾਂ ਦਾ ਘਰ ਬਿਲਕੁਲ ਆਪਾਂ ਕਹਿ ਸਕਣੇ ਆ ਬਈ ਛੱਪੜ ਦੇ ਬਿਲਕੁਲ ਉੱਤੇ ਵੇ। ਹਾਂਜੀ, ਇਹਨਾਂ ਨੂੰ ਤਕਲੀਫਾਂ ਦਾ ਬਹੁਤ ਜ਼ਿਆਦਾ ਪਤਾ ਹੋਏਗਾ, ਸੋ ਉਹਨਾਂ ਨਾਲ ਵੀ ਕਰਦੇ ਹਾਂ ਗੱਲ ਜੀ।
ਦੇਖੋ ਜੀ, ਜਿਹੜੀ ਸਾਡੀ ਬਸਤੀ ਹੈ, ਮਤਲਬ ਕਿ ਇੰਨੀ ਤੰਗ ਹੈ ਬੇਹੱਦ।
ਜੀ ਜੀ ਜੀ।
ਹੁਣ ਦਾ ਤਕਰੀਬਨ ਆ ਜਿੱਦੇ ਦਾ ਸੂਆ ਨਵਾਂ ਬਣੇ, ਉਸ ਦਿਨ ਤੋਂ ਸਾਨੂੰ ਜ਼ਿਆਦਾ ਦਿੱਕਤ ਹੈ।
ਹੂੰ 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 ਜੀ ਜੀ ਜੀ
ਪਹਿਲਾਂ ਬਿਲਕੁਲ ਨਹੀਂ ਸੀ ਕੋਈ ਦਿੱਕਤ।
ਹੂੰ
ਇੱਥੇ ਸਮਰਸੀਬਲ ਲੱਗਿਆ ਹੋਇਆ ਸੀਗਾ, ਸਾਰਾ ਪਾਣੀ ਨਹਿਰ ਥਾਈ ਨਿਕਲ ਜਾਂਦਾ ਸੀਗਾ।
ਹੂੰ ਜੀ।
ਹੁਣ ਜਿੱਦੇ ਦੀ ਨਹਿਰ ਆਈ ਹੈ, ਨਹਿਰ ਦਾ ਅੱਗੇ ਕੋਈ ਨਿਕਾਸ ਹੈ ਨਹੀਂ।
ਜੀ।
ਸਾਰਾ ਪਾਣੀ ਤਕਰੀਬਨ ਟੋਬੇ ਦੇ ਵਿੱਚ ਆਉਂਦਾ ਹੈ। ਟੋਬੇ ਦੇ ਆਉਣ ਕਾਰਨ ਹੀ ਸਾਨੂੰ ਇਹ ਸਮੱਸਿਆ ਆਉਂਦੀ ਹੈ। ਸਾਰੀ ਬਸਤੀ ਦੋ ਤਿੰਨ ਵਾਰਡ ਤਾਂ ਇੰਨੇ ਬੁਰੇ ਹਾਲਤ ਨੇ ਵੀ ਦੇਖਣ ਯੋਗ ਨੇ। ਦੋਨਾਂ ਦੇ ਮਕਾਨ ਡਿੱਗੇ ਕਈਆਂ ਦੇ ਤਾਂ, ਮਤਲਬ ਕਿ 4 ਤੋਂ 3-4 ਫੁੱਟ ਪਾਣੀ ਇੰਨਾ ਉੱਪਰ ਲੋਕਾਂ ਦੇ ਘਰਾਂ ਦੇ ਵੜਿਆ ਹੋਇਆ ਹੈ।
ਹੂੰ ਜੀ ਜੀ।
ਜਿਹੜੇ ਨੀਵੇਂ ਮਕਾਨ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ।
ਤੁਸੀਂ ਸੁਣ ਹੀ ਲਿਆ ਜੀ, ਜਿਵੇਂ ਇਹਨਾਂ ਨੇ ਦੱਸਿਆ ਸਾਰਾ ਕੁਝ ਹੀ, ਹਾਲ ਦੱਸਿਆ, ਚੱਲਣ ਬਾਰੇ ਵੀ ਦੱਸਿਆ ਤੇ ਆਪਣੀਆਂ ਜੋ ਦੁਵਿਧਾਵਾਂ ਚੱਲਦੀਆਂ ਪਈਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ।
ਹਾਂਜੀ ਹਾਂਜੀ।
ਸੋ ਮੂਨਕ ਦੇ ਮੇਨ ਆਗੂ ਹੋਣ ਦੇ ਨਾਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹ ਹੁਣ ਫੈਸਲਾ ਲਿਆ ਵੀ ਜਲਦੀ ਤੋਂ ਜਲਦੀ ਪਾਣੀ ਦਾ ਨਿਕਾਸ ਕੀਤਾ ਜਾਏਗਾ। ਤੇ ਇਹਨਾਂ ਦਾ ਅਗਲਾ ਮੁੱਦਾ, ਸਭ ਤੋਂ ਵੱਡਾ ਮੁੱਦਾ, ਮੂਨਕ ਦਾ ਜੋ ਛੱਪੜ ਵਿੱਚ ਪਾਣੀ ਖੜ ਜਾਂਦਾ ਹੈ ਤੇ ਸੜਕ ਤੇ ਆ ਜਾਂਦਾ ਹੈ, ਉਸ ਦਾ ਹੱਲ ਕਰਨਾ ਹੀ ਹੋਏਗਾ। ਸੋ
ਅਸੀਂ ਇਹਨਾਂ ਦਾ ਵੀ ਪੰਚਾਇਤ ਦਾ ਸਾਰੀ ਦਾ ਧੰਨਵਾਦ ਕਰਦੇ ਹਾਂ, ਪ੍ਰਧਾਨ ਜੀ ਦਾ, ਹੋਰ ਦਾ, ਸਾਰਿਆਂ ਦਾ, ਵੀ ਇਹਨਾਂ ਨੇ ਬਹੁਤ ਛੇਤੀ ਗੌਰ ਕਰੀ ਹੈ। ਐਸੀ ਗੱਲ ਨਹੀਂ ਵੀ ਇਹ ਕਹਿ ਰਹੇ ਨੇ ਵੀ ਅਸੀਂ ਛੇਤੀ ਤੋਂ ਛੇਤੀ ਕਰਾਵਾਂਗੇ। ਬਹੁਤ ਧੰਨਵਾਦ ਇਹਨਾਂ ਦਾ।